ਲਓ ਵੀ ਦੋਸਤੋ, ਮੇਰੇ ਵੱਲੋਂ ਤਾਂ ਸਾਰਿਆਂ ਨੂੰ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਤੁਹਾਡਾ ਆਪਣਾ ਅਮਨ। ਸੋ ਸ਼ਹਿਰ ਸਰਹਿੰਦ ਦੇ ਵਿੱਚ ਸੀਗੇ ਜੀ ਆਪਾਂ, ਤੇ ਮੇਰਾ ਵੀਰ ਰਣਦੀਪ, ਯਾਨੀ ਕਿ ਜਿਹੜੀ ਕਿ ਸ਼ਾਪ ਦਾ ਨਾਂ ਰੱਖਿਆ ਹੋਇਆ ਸਰਦਾਰ ਜੀ ਗਰੀਨ ਹੱਟ ਵਾਲੇ। ਪਹਿਲਾਂ ਤਾਂ ਬਾਈ ਰਣਦੀਪ ਨੂੰ ਸਾਰੇ ਜਾਣੇ ਮੁਬਾਰਕਬਾਦ ਦੇ ਦਿਓ ਕਿ ਰਣਦੀਪ ਦਾ ਜਿਹੜਾ ਪਹਿਲਾਂ ਛੋਟਾ ਆਟੋ ਹੁੰਦਾ ਸੀਗਾ, ਗੁਰਸਿੱਖ ਵੀਰ ਆ ਇਹ, ਸ਼ਹਿਰ ਸਰਹਿੰਦ ਦੇ ਵਿੱਚ ਰਹਿੰਦਾ, ਫੁਆਰਾ ਚੌਂਕ ਦੇ ਨਾਲ ਹੀ, ਜਿੱਥੇ ਪਰਸ਼ੂਰਾਮ ਚੌਂਕ ਆ ਹੁਣ ਵੱਜਦਾ, ਬਿਲਕੁਲ ਲਾਗ ਹੀ ਇੱਥੇ ਜਗਦੀਸ਼ ਜਵੈਲਰ ਆ।
ਹਾਂਜੀ, ਹਾਂਜੀ।
ਜਗਦੀਸ਼ ਜਵੈਲਰ ਦੇ ਕੋਲ ਬਾਈ ਦੁਕਾਨ ਲਾਂਦਾ। ਤੇ ਰਣਦੀਪ, ਮੁਬਾਰਕਾਂ ਤੈਨੂੰ ਪਹਿਲਾਂ ਤਾਂ ਬਾਈ ਬਹੁਤ ਬਹੁਤ ਹਨਾ ਵੀ ਆਪਣਾ ਪੁਰਾਣਾ ਆਟੋ ਦੇ ਵਿੱਚ ਤੂੰ ਕੰਮ ਤੋਰਿਆ ਸੀ, ਅੱਜ ਪ੍ਰਮਾਤਮਾ ਨੇ ਤੈਨੂੰ ਮਿਹਰ ਭਰਿਆ ਹੱਥ ਰੱਖਿਆ ਤੇਰੇ ਸਿਰ ਤੇ। ਤੇ ਅੱਜ ਪਹਿਲਾਂ ਮੈਂ ਗੱਡੀ ਦਿਖਾ ਦੇਵਾਂ ਸਾਰੇ ਭਰਾਵਾਂ ਨੂੰ, ਤੇ ਫੇਰ ਆਪਾਂ ਗੱਲਬਾਤ ਅੱਗੇ ਸਟਾਰਟ ਕਰਦੇ ਆਂ। ਆਹ ਦੇਖੋ ਬਾਈ, ਰੇਟ ਲਿਖੇ ਹੋਏ ਨੇ ਸਾਰੇ ਬਾਈ ਹੋਰੀ ਦੇ, ਜਿਸ ਤਰ੍ਹਾਂ ਜਿਸ ਤਰ੍ਹਾਂ ਬਾਈ ਹੋਰੀ ਕੰਮ ਕਰਦੇ ਆ, ਮੈਂ ਤੁਹਾਨੂੰ ਸਾਰਾ ਦਿਖਾ ਦਿੰਦਾ। ਬਾਈ, ਇਹ ਪੰਜਾਬ ਦੇ ਵਿੱਚ ਰਹਿ ਕੇ ਰਣਦੀਪ ਨੇ ਤਰੱਕੀ ਕੀਤੀ ਆ। ਆਹ ਦੇਖੋ, ਬੜਾ ਖੁਸ਼ੀ ਹੋਈ ਆ ਅੱਜ ਮੇਰਾ ਦਿਲ ਨੂੰ ਨਾ ਦੇਖ ਕੇ, ਰਣਦੀਪ ਮੇਰੇ ਭਰਾ ਨੇ ਤਰੱਕੀ ਕੀਤੀ ਪੰਜਾਬ 'ਚ ਰਹਿ ਕੇ, ਔਰ ਨਵੀਂ ਇਹ ਗੱਡੀ ਪਾਈ ਆ ਆਪਣੇ ਕਾਰੋਬਾਰ ਲਈ, ਕਿਉਂਕਿ ਪਿਛਲੀ ਵੀਡੀਓ 'ਚ ਤੁਸੀਂ ਹਮੇਸ਼ਾ ਹੀ ਦੇਖਿਆ ਹੋਊਗਾ, ਰਣਦੀਪ ਦੇ ਕੋਲ ਨਾ ਇੱਕ ਛੋਟਾ ਆਟੋ ਹੁੰਦਾ ਸੀਗਾ, ਥੋੜ੍ਹਾ ਜਿਹਾ ਕੰਮ ਕਰਨ ਦੇ ਵਿੱਚ ਨਾ ਦਿੱਕਤ ਆਉਂਦੀ ਸੀਗੀ, ਕਿਉਂਕਿ ਜਗ੍ਹਾ ਟਾਈਟ ਸੀਗੀ ਉਹਦੇ ਵਿੱਚ। ਆਹ ਲੈ ਹੁਣ ਦੇਖੋ, ਆਹ ਦੇਖੋ, ਚੱਕ ਰਿਹਾ ਨਾ ਫੱਟੇ, ਰਣਦੀਪ ਕਰ ਰਿਹਾ ਕੰਮ। ਔਰ ਆਹ ਖੜ੍ਹੇ ਨੇ ਰਣਦੀਪ ਦੇ ਗਾਹਕ, ਜੋ ਕਿ ਇੱਥੇ ਬਰਗਰ, ਕੁਲਚਾ ਤੇ ਖਾਣ ਲਈ ਆਏ ਨੇ। ਆਰਡਰ ਦੇਤਾ ਬਾਈ ਹੋਣੀ ਨੇ ਤੇ ਰਣਦੀਪ ਬਾਈ ਹੁਣ ਲੱਗਿਆ ਹੋਇਆ ਮਾਰੋ ਮਾਰ ਕੰਮ ਕਰਨ। ਹੋਰ ਰਣਦੀਪ, ਠੀਕ ਠਾਕ ਹੋ? ਚੜ੍ਹਦੀ ਕਲਾ। ਲਓ ਵੀ ਦੋਸਤੋ, ਹੁਣ ਆਪਾਂ ਦਿਖਾਉਂਦੇ ਆ ਰਣਦੀਪ ਵੀਰ ਦੇ ਕਾਰੋਬਾਰ ਅੰਦਰ ਤੋਂ ਥੋੜ੍ਹਾ ਜਿਹਾ ਤੁਹਾਨੂੰ, ਤੇ ਰਣਦੀਪ ਬਾਈ ਨਾਲ ਗੱਲਬਾਤ ਕਰਦੇ ਆ ਹਨਾ। ਤਾਂ ਕਰਕੇ ਗੱਲਬਾਤ ਕਰਨ ਦਾ ਅੱਜ ਮਕਸਦ ਇਹ ਆ, ਪਹਿਲਾਂ ਤਾਂ ਸਭ ਨਾਲੋਂ ਪਹਿਲਾਂ ਤਾਂ ਮੁਬਾਰਕਾਂ ਤਾਂ ਆਪਾਂ ਦੇ ਦਿੱਤੀਆਂ, ਬਾਕੀ ਹੁਣ ਤੁਸੀਂ ਵੀ ਸਾਰੇ ਭੈਣ ਭਰਾਵਾਂ ਨੇ ਰਣਦੀਪ ਬਾਈ ਨੂੰ ਮੁਬਾਰਕਾਂ ਜ਼ਰੂਰ ਦੇਣੀਆਂ, ਕਿਉਂਕਿ ਤਰੱਕੀ ਕੀਤੀ। ਰਣਦੀਪ, ਆਪਾਂ ਪਹਿਲਾਂ ਜਿਹੜਾ ਆਟੋ ਪਾਇਆ ਸੀਗਾ, ਕਿੰਨਾ ਕੁ ਸਮੇਂ ਉਸ ਆਟੋ ਦੇ ਵਿੱਚ ਕੰਮ ਕੀਤਾ ਸੀਗਾ, Fast Food ਦੇ ਕੰਮ ਦੇ ਵਿੱਚ?
ਸਭ ਤੋਂ ਪਹਿਲਾਂ ਮੈਂ ਕਹਿੰਦਾ ਅਮਨ ਵੀਰ ਦੇ ਨਾਲ ਜਿਹੜੇ ਫੇਸਬੁੱਕ ਤੇ ਅਟੈਚ ਫਰੈਂਡ, ਉਹਨਾਂ ਨੂੰ ਮੈਂ ਮੁਬਾਰਕਬਾਦ ਵੀ ਦਿੰਦਾ ਵੀ ਜਾਣੀ ਕਿ ਵੀ ਮੈਂ ਨਵਾਂ ਜਿਹੜਾ ਬਣਾਇਆ ਆਟੋ ਤੋਂ। ਪਹਿਲਾਂ ਮੇਰੇ ਕੋਲ ਥਰੀ ਵੀਲਰ ਸੀਗਾ ਛੋਟਾ, ਅਤੇ ਉਹਨੂੰ ਫਿਰ ਮੈਂ ਸੇਲ ਕਰਕੇ ਤਾਂ ਨਵਾਂ ਸੈਕਿੰਡ ਹੈਂਡ ਲੈ ਕੇ ਇਹਨੂੰ ਛੋਟੇ ਹਾਥੀ ਨੂੰ ਬਣਾਇਆ। ਅਤੇ ਇਹਦੇ ਵਿੱਚ ਥੋੜ੍ਹਾ ਜਿਹਾ ਖੁੱਲ੍ਹਾ ਡੁੱਲਾ ਮਹਿਸੂਸ ਕਰ ਰਹੇ ਹਾਂ ਅਤੇ ਨਾਲੇ ਸਮਾਨ ਵੀ ਥੋੜ੍ਹਾ ਜਿਹਾ ਹੋਰ ਵੱਧ ਇਹ 'ਚ ਵਧਾ ਦਿੱਤਾ ਗਿਆ, ਜਿੱਕਣਾ ਫਰੈਂਚ ਫਰਾਈਜ਼ ਹੋ ਗਏ ਅਤੇ ਆਪਣਾ ਨਿਊਡਲ ਹੋ ਗਏ, ਟਿੱਕੀ ਹੋ ਗਈ, ਬਰਗਰ ਕੁਲਚਾ ਤਾਂ ਪਹਿਲਾਂ ਚੱਲੇ ਰਿਹਾ ਸੀਗਾ, ਹੈ ਨਾ ਜੀ। ਅਤੇ ਇਹਦੇ ਵਿੱਚ ਇਹ ਐਡ ਹੋ ਰਹੀਆਂ ਨੇ ਚੀਜ਼ਾਂ ਹੋਰ। ਆਉਣ ਵਾਲੇ ਸਮੇਂ ਦੇ ਵਿੱਚ ਠੰਡੇ ਜਾਂ ਹੋਰ ਲੱਸੀ ਵੀ ਮਿਲੂਗੀ ਤੁਹਾਨੂੰ ਇਹਦੇ ਵਿੱਚ।
ਆਪਣਾ ਕਾਰੋਬਾਰ ਹੋਰ ਵਧਾਉਂਗੇ?
ਹਾਂ, ਹੋਰ ਵਧੂਗਾ ਜੀ।
ਰਣਦੀਪ, ਹੁਣ ਇਹ ਦੱਸ ਦਿਓ ਹੁਣ ਕਿ ਆਪਣਾ ਯਾਰ ਨੌਜਵਾਨ, ਪਹਿਲਾਂ ਤਾਂ ਤੁਹਾਨੂੰ ਪਤਾ ਕਿ ਪੰਜਾਬ 'ਚ ਕੰਮ ਕਰਨ ਲਈ ਰਾਜੀ ਨਹੀਂ ਹੈਗਾ, ਔਰ ਸੈਕੰਡਲੀ ਕੀ ਆ, ਅਗਲਾ ਸੋਚਦਾ ਯਾਰ ਬਾਈ ਪੈਸਾ ਕਿੱਥੋਂ ਆਵੇ, ਤੇ ਫਿਰ ਥਰਡਲੀ ਕਹਿੰਦਾ ਯਾਰ ਵੀ ਆਪਾਂ ਪੈਸਾ ਲੈ ਕੇ ਵੀ ਕਿਤੇ ਇਹ ਨਾ ਹੋਵੇ ਵੇਸਟ ਆਫ ਮਨੀ ਨਾ ਹੋ ਜਾਵੇ ਨਾ।
ਹਾਂਜੀ ਹਾਂਜੀ। ਹੂੰ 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 ਹੂੰ
ਇਹ ਸਾਡੇ ਨੌਜਵਾਨਾਂ ਦੀ ਸੋਚ ਆ। ਤੇ ਹੁਣ ਇਹ ਦੱਸ ਦਿਓ ਵੀ ਜਿਹੜਾ ਆਪਾਂ ਨੇ ਇਹ ਸਿਸਟਮ ਬਣਾ ਲਿਆ, ਨਵਾਂ ਬਣਾਇਆ, ਤੇ ਇਹਨੂੰ ਲਾਗਤ ਕਿੰਨੀ ਕੁ ਆ ਗਈ ਤੁਹਾਡੀ?
ਹੂੰ
ਕਿਉਂਕਿ ਸਮਾਨ ਤਾਂ ਆਪਣੇ ਕੋਲ ਪੁਰਾਣਾ ਥੋੜਾ ਬਹੁਤਾ ਹੈਗਾ ਸੀਗਾ, ਬਾਕੀ ਨਵਾਂ ਜਿਹੜਾ ਜਿਵੇਂ ਸਿਸਟਮ ਦੇ ਵਿੱਚ ਥੋੜਾ ਬਹੁਤਾ ਆਪਾਂ ਤਬਦੀਲ ਕੀਤੀ ਹੈ ਸਾਰੀ ਇਹਦੇ ਵਿੱਚ ਕਾਰੋਬਾਰ ਦੇ ਵਿੱਚ, ਤੇ ਕਿੰਨਾ ਕੁ ਪੈਸਾ ਲੱਗ ਗਿਆ ਆਪਣਾ?
ਹੈਗਾ ਸੀਗਾ। ਇਹ ਹਾਂ, ਇਹਦੇ ਵਿੱਚ ਜਾਣੀ ਕਿ ਆਪਣਾ 1,70,000 ਦੇ ਗੇੜ 'ਚ ਲੱਗ ਗਿਆ, ਹੈ ਨਾ।
70,000। ਹੂੰ।
ਅਤੇ ਬਾਕੀ ਕਹਿੰਦੇ ਹੌਲੀ ਹੌਲੀ ਹੀ ਬੰਦਾ, ਜਿੱਕਣਾ ਪਹਿਲਾਂ ਮੈਂ ਉਹ ਛੋਟਾ ਸੀਗਾ ਥਰੀ ਵੀਲਰ, ਉਹਦੇ ਵਿੱਚ ਮੇਰਾ 50-60 ਹਜ਼ਾਰ ਰੁਪਇਆ ਲੱਗਿਆ ਵਾ ਸੀ, ਅਤੇ ਹੁਣ ਜਦੋਂ ਇਹ ਵੱਡਾ ਲਿਆ ਤਾਂ ਉਹੀ ਕੀਮਤ ਵੱਧ ਜਾਂਦੀ ਹੈ, ਹੈ ਨਾ ਜੀ। ਅਤੇ ਉਹ ਇਹ 1,70,000 'ਚ ਪੈ ਗਿਆ।
ਤੇ ਬਾਕੀ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦਾ ਰਣਦੀਪ ਯਾਰ ਬਾਈ ਹੁਣ, ਕਿਉਂਕਿ ਪਤਾ ਕੀ ਹੈ, ਇੱਥੇ ਮਸਲਾ ਇਹ ਹੈ ਕਿ ਕੰਮ ਕਰਕੇ ਤਾਂ ਕੋਈ ਰਾਜੀ ਹੈ ਨਹੀਂ,
ਦੇਖੋ, ਜਿਹੜੇ ਬੱਚੇ ਬਾਹਰ ਜਾ ਰਹੇ ਨੇ, ਬਾਹਰ ਜਾਣ ਵਾਲਿਆਂ ਨੂੰ ਤਾਂ ਇੱਕ ਇਹ ਪਲੇਟਫਾਰਮ ਬਹੁਤ ਵਧੀਆ ਹੈ, ਹੈ ਨਾ। ਅਤੇ ਜਿਹੜੇ ਲੱਖਾਂ ਰੁਪਈਆ ਲਾ ਕੇ ਜਾ ਰਹੇ ਨੇ, ਇਹ ਹੁਣ ਤੁਸੀਂ ਦੇਖ ਲਓ 1,70,000 ਹੈ, ਤੁਸੀਂ ਕਹਿੰਦੇ ਹੋਰ ਵਧੀਆ ਤਰੀਕੇ ਨਾਲ ਹੋਰ ਵਧੀਆ ਨਵੀਂ ਗੱਡੀ ਵੀ ਪਾਉਂਦੇ ਆ। ਜੇ ਮੰਨ ਲਓ 5-6 ਲੱਖ ਵੀ ਤੁਸੀਂ ਲਾ ਦੂੰਗੇ ਤਾਂ ਇਹ ਦੇਖ ਲਓ ਤੁਹਾਡੀ ਕਿੰਨਾ ਸੇਫ ਹੋ ਗਿਆ। 5-6 ਲੱਖ ਲਾਉਣ ਦੇ ਨਾਲ ਤੁਹਾਨੂੰ ਕਿੰਨਾ, ਤੁਸੀਂ ਘੱਟੋ ਘੱਟ ਨਹੀਂ ਨਹੀਂ ਕਰਦੇ ਵੀ ਤੁਸੀਂ 50-60 ਹਜ਼ਾਰ ਰੁਪਏ ਮਹੀਨਾ ਬਣਾਉਣ ਲੱਗ ਜਾਓਗੇ। ਪਰ ਜਾਣੀ ਕਿ ਪਰ ਉਹ ਉਹੀ ਕਰ ਸਕਦਾ ਜਿਹੜਾ ਬੰਦਾ ਆਪ ਖੁਦ ਕੰਮ ਕਰੂਗਾ, ਪਲੱਸ ਕੰਮ ਸਿੱਖਣਾ ਪਊਗਾ ਸਭ ਤੋਂ ਪਹਿਲਾਂ ਤਾਂ।
ਕੰਮ ਸਿੱਖਣਾ ਪਊਗਾ।
ਹਾਂ, ਦੇਖੋ, ਮੋਸਟਲੀ ਹੈ ਜੇ ਕਹਿੰਦੇ ਤੁਸੀਂ 30-40 ਲੱਖ ਰੁਪਏ ਲਾ ਕੇ ਬਾਹਰ ਜਾਂਦੇ ਹੋ, ਬਾਹਰ 30-40 ਲੱਖ ਇੱਕੋ ਲੱਖ ਤਾਂ ਤੁਸੀਂ ਪੂਰਾ ਨਹੀਂ ਕਰਨ ਲੱਗੇ।
ਹੂੰ
ਪਹਿਲਾਂ 30-40 ਲੱਖ ਦਾ ਤੁਸੀਂ ਇਹ ਵਿਆਜ ਦੇਖੋ ਕਿੰਨਾ ਬਣਦਾ, ਹੈ ਨਾ।
ਹੂੰ
ਅਤੇ ਜੇ ਅਸੀਂ ਉਹੀ ਸਟਰਗਲ ਇੱਥੇ ਕਰ ਲਈਏ, ਉੱਥੇ ਵੀ ਤਾਂ ਮੇਰੇ ਖਿਆਲ 'ਚ 10-12 ਸਾਲ ਲੱਗ ਜਾਂਦੇ ਨੇ ਸਟਰਗਲ ਕਰਦੇ ਹੋਏ। ਦੇਖੋ, 10-12 ਸਾਲ 'ਚ ਅਸੀਂ ਕਿੰਨਾ ਘਸਣਾ ਹੈ।
ਹਾਂ
ਇਹ ਦੇਖੋ, ਸਭ ਤੋਂ ਬੜੀ ਗੱਲ ਘਸਣਾ, ਇਹ ਸ਼ਬਦ ਬੜਾ ਉਹ ਹੈ ਵੀ ਘਸਣਾ।
ਹਾਂ
ਮੈਂ
ਇੱਥੇ ਵੀ ਨਹੀਂ ਯਾਰ, ਕੰਮ ਕਰ ਲੈਣਾ ਚਾਹੀਦਾ ਪੰਜਾਬ 'ਚ ਬੰਦਾ।
ਹਾਂ, ਉਰੇ ਕਰੋ, ਪਤਾ ਗੱਲ ਹੈ, ਉਰੇ ਆਪਣੇ ਮਾਂ-ਬਾਪ ਕੋਲ ਰਹੋ, ਆਪਣੇ ਰਿਸ਼ਤੇਦਾਰ, ਤੁਹਾਡਾ ਫਰੈਂਡ ਸਰਕਲ, ਆਪਣਾ ਫਰੈਂਡ ਸਰਕਲ ਕਿੰਨਾ ਵਧੀਆ ਹੈ ਨਾ ਇੱਥੇ, ਤੇ ਤੁਹਾਡੇ ਹੈਲਪ ਵਾਸਤੇ ਹਰੇਕ ਕੋਈ ਆ ਜਾਊਗਾ।
ਆਪਣੇ ਪੰਜਾਬ 'ਚ, ਆਪਣੇ ਪੰਜਾਬ ਦੀ ਮਿੱਟੀ 'ਚ।
ਉੱਥੇ ਬਗਾਨੇ ਮੁਲਕ ਦੇ ਵਿੱਚ ਕੌਣ ਕਿਹਦਾ?
ਸਹੀ ਗੱਲ।
ਹਨਾ, ਤੇ ਇਸ ਕਰਕੇ ਬਹੁਤ ਜ਼ਰੂਰੀ ਹੈ ਵੀ ਆਪਣਾ ਇੱਥੇ ਕੰਮ ਕਰੋ।
ਅੱਜ ਬਾਈ ਤੁਹਾਨੂੰ ਸਾਰਿਆਂ ਨੂੰ ਫੇਰ ਇੱਕ ਵਾਰੀ ਮੁਬਾਰਕਾਂ ਤੇ ਬਾਈ ਹੋਰੀ ਦਾ ਇੱਕ ਵਾਰੀ ਫੇਰ ਦਿਖਾ ਦਿੰਦੇ ਆ ਤੁਹਾਨੂੰ ਰਣਦੀਪ ਬਾਈ ਦਾ ਬਾਹਰੋਂ ਜਿਹੜਾ ਸਿਸਟਮ ਆ ਇਹ ਸਾਰਾ ਗੱਡੀ ਦਾ। ਹਾਂਜੀ ਦੋਸਤੋ, ਰਣਦੀਪ ਨੇ ਤੁਹਾਡੇ ਨਾਲ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਔਰ ਆਪਣੇ ਦਿਲ ਦੀਆਂ ਵੀ ਗੱਲਾਂ ਦੱਸੀਆਂ, ਵੀ ਇਹ ਵੀ ਤੁਹਾਨੂੰ ਦੱਸਤਾ ਕਿ ਕਿੰਨਾ ਕੁ ਪੈਸਾ ਲੱਗਿਆ ਇਸ ਕਾਰੋਬਾਰ ਨੂੰ ਖੋਲ੍ਹਣ ਦੇ ਲਈ। ਔਰ ਇਹ ਵੀ ਤੁਹਾਨੂੰ ਦੱਸਤਾ ਰਣਦੀਪ ਨੇ ਕਿ ਪਹਿਲਾਂ ਉਹਦੇ ਕੋਲ ਇੱਕ ਛੋਟਾ ਆਟੋ ਸੀਗਾ ਔਰ ਉਸ ਤੋਂ ਬਾਅਦ, ਉਸ ਛੋਟੇ ਆਟੋ ਤੋਂ ਬਾਅਦ ਕਿ ਇਹ ਜਿਹੜੀ ਨਵੀਂ ਅੱਜ ਵੈਨ ਆ, ਮੂੰਹ ਬੋਲਦੀ ਤਸਵੀਰ ਆ ਕਿ ਰਣਦੀਪ ਨੇ ਸਰਦਾਰ ਜੀ ਗਰੀਨ ਹੱਟ ਵਾਲੇ, ਔਰ ਇਹ ਵੀਰ ਨੇ ਪੰਜਾਬ ਦੇ ਵਿੱਚ ਰਹਿ ਕੇ, ਗੁਰਸਿੱਖ ਵੀਰ ਆ, ਔਰ ਐਦਾਂ ਦੇ ਭਰਾਵਾਂ ਦੀ ਵੱਧ ਤੋਂ ਵੱਧ ਹੋਰ ਵੀ ਜ਼ਿਆਦਾ ਸਪੋਰਟ ਜ਼ਰੂਰ ਕਰਿਆ ਕਰੋ। ਜੇਕਰ ਤੁਸੀਂ ਪੰਜਾਬੀਆਂ ਨੂੰ ਇੱਥੇ ਤਕੜਾ ਕਰਨਾ ਚਾਹੁੰਦੇ ਹੋ, ਪੰਜਾਬੀਆਂ ਦੇ ਕਾਰੋਬਾਰ ਨੂੰ ਵਧਾਉਣਾ ਚਾਹੁੰਦੇ ਹੋ। ਔਰ ਮੇਰੀ ਸਾਰੇ ਭੈਣ ਭਰਾਵਾਂ ਨੂੰ ਇਹੀ ਬੇਨਤੀ ਆ, ਜਦੋਂ ਵੀ ਤੁਹਾਡੇ ਕੋਲ, ਤੁਸੀਂ ਖਾਣ ਤਾਂ ਜਾਣਾ ਹੀ ਆ, ਪਰ ਪ੍ਰਫਾਰਮੈਂਸ ਪਹਿਲ ਪੰਜਾਬੀਆਂ ਨੂੰ ਜ਼ਰੂਰ ਦਿਆ ਕਰੋ। ਸੋ ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਔਰ ਰਣਦੀਪ ਨੇ ਪੰਜਾਬ 'ਚ ਰਹਿ ਕੇ ਸਕਸੈਸ ਹਾਸਲ ਕੀਤੀ ਆ, ਤਾਂ ਅੱਜ ਦੀ ਵੀਡੀਓ ਨੂੰ ਸਾਰਿਆਂ ਨੇ, ਭੈਣ ਭਰਾਵਾਂ ਨੇ ਪੂਰੇ ਵਰਲਡ ਤੱਕ ਪਹੁੰਚਾਉਣਾ ਔਰ ਸ਼ੇਅਰ ਵੱਧ ਤੋਂ ਵੱਧ ਕਰਨੀ ਹੈ। ਇਹ ਵੀਡੀਓ ਹਰ ਇੱਕ ਫੋਨ ਦੇ ਵਿੱਚ ਜਾਣੀ ਚਾਹੀਦੀ ਹੈ ਇਹ ਵੀਡੀਓ।